ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਪਿੰਡੂ ਕਿੱਤਾ ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ। ਤੇ ਅੱਜ ਤੁਹਾਨੂੰ ਨਾ ਤਾਜ਼ੀ ਤਾਜ਼ੀ ਮੂੰਗੀ ਦੇ ਰੇਟ ਵਿਖਾਉਣ ਲੱਗਿਆ। ਬੋਲੀ ਵਾਲੇ ਜਸਟ ਸ਼ੁਰੂ ਹੋਈ ਆ, ਦੋ ਢੇਰੀਆਂ ਦੀ ਬੋਲੀ ਲੱਗੀ ਆ ਬਾਈ। ਹੁਣੇ ਪਹੁੰਚੇ ਆਪਾਂ ਕੋਟਕਪੂਰੇ ਦੀ ਮੰਡੀ ਦੇ ਵਿੱਚ। ਬਾਕੀ ਤਾਜ਼ੇ ਤਾਜ਼ੇ ਰੇਟ ਅੱਜ ਮੂੰਗੀ ਦੇ ਤੁਹਾਨੂੰ ਵਿਖਾਉਣ ਲੱਗਿਆ। ਕਰੀ ਤੋਈ ਨਜ਼ਾਰਾ ਆਇਆ, ਚੈੱਕ ਕਰੋ। ਬੋਲੀ ਮਿੱਤਰੋ ਹੋ ਗਈ ਸਟਾਰਟ, ਆਜੋ ਵੇਖੀਏ ਕਰਾਂ ਦੀ ਕਿੰਨਾ ਜਾਂਦਾ ਸਿਰਾ ਰੇਟ। ਆਜੋ ਮੂੰਗੀ ਦੇ ਰੇਟ ਤੁਹਾਨੂੰ ਵਿਖਾਉਣੇ ਆ ਤਾਜ਼ੇ ਤਾਜ਼ੇ, ਦੱਬ ਕੇ ਸ਼ੇਅਰ ਕਰਦਿਆ ਕਰੋ ਵੀਡੀਓ। ਆਜੋ ਕਰਾਂ ਦੀ ਵੇਖੀਏ।
ਸੱਤ ਹਜ਼ਾਰ ਰੁਪਇਆ ਜੀ, ਸੱਤ ਹਜ਼ਾਰ।
ਸੱਤ ਹਜ਼ਾਰ ਤੋਂ ਕੰਮ ਸ਼ੁਰੂ ਹੋ ਗਿਆ ਬਾਈ ਇਹਦਾ ਮੰਗੀ ਮੂੰਗੀ ਦਾ।
ਸਾਢੇ ਦਸ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਜਾਹ, ਪੰਜਾਹ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਇਕਹੱਤਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਤੀਹ, ਤੀਹ ਰੁਪਏ। ਇਕਹੱਤਰ ਸੌ ਤੀਹ ਤੇ ਬੋਲੀ ਹੈ ਜੀ ਯਸ਼, ਇਕਹੱਤਰ ਸੌ ਤੀਹ, ਇਕਹੱਤਰ ਸੌ ਤੀਹ। ਕੈਪਸੂਲ ਪੱਖਾ ਲੱਗ ਗਿਆ, ਇੱਕ ਤਾਂ ਇੱਕ ਲਾਉਣਾ ਹੈ।
ਕੈਪਸੂਲ ਖਾ ਕੇ ਲਾਣਾ।
ਹਾਂ, ਉਹ ਫਿਰ ਇੱਕ ਲਾਇਆ ਸਾਰਿਆਂ ਨੇ ਖਾ ਲਏ।
ਖਾ ਤਾਂ ਵਿੱਚ ਖਾ ਲਏ, ਖਾ ਕੇ
ਜਸ਼, ਬਹੱਤਰ ਸੌ, ਬਹੱਤਰ ਸੌ ਲਿਖਾਈ ਦੇਣੀ ਹੈ ਮਾਮਾ। ਬਹੱਤਰ ਸੌ ਪਾਇਆ, ਪੰਜ ਤਾਂ ਪਾ ਦੇ। ਬਹੱਤਰ ਸੌ, ਬਹੱਤਰ ਸੌ ਰੁਪਿਆ, ਬਹੱਤਰ ਸੌ।
ਚੱਲ ਪੰਜ ਕਰ ਲੈ ਕੋਈ।
ਪੰਜ, ਪੰਜ, ਪੰਜ।
ਓ ਯਾਰ, ਅੰਕਲ ਕਹਿੰਦਾ ਰੇਟ ਘੱਟ, ਹੁਣ ਕੀ ਕਰੀਏ?
ਹਾਂ, ਦਸ, ਪੰਦਰਾਂ, ਪੰਦਰਾਂ, ਵੀਹ, ਵੀਹ।
ਆਦੇ ਕਿਦੋਂ ਤਾਈਂ ਬੋਲਣਾ?
ਬਸ ਤੁਸੀਂ ਛੱਡ ਦੇਣੀ ਵੀਹ, ਬਹੱਤਰ ਸੌ ਵੀਹ। ਮਾਲ ਵਧੀਆ। ਪੱਚੀ ਹੈ, ਪੱਚੀ, ਪੰਜਾਹ, ਪੰਜਾਹ, ਪਚਵੰਜਾ,
ਵਾਲਾ ਕਿੱਧਰ ਗਿਆ? ਤੂੰ ਕਿਉਂ ਫੜ ਗਿਆ?
ਪੈਂਹਠ, ਬਹੱਤਰ ਸੌ ਪੈਂਹਠ, ਬਹੱਤਰ ਸੌ ਪੈਂਹਠ। ਹਾਂਜੀ, ਬਹੱਤਰ ਸੌ ਪੈਂਹਠ ਜਸ਼, ਬਹੱਤਰ ਸੌ ਪੈਂਹਠ ਰੁਪਏ। ਸੱਤਰ, ਸੱਤਰ, ਸੱਤਰ। ਹਾਂ ਭਈਆ, ਮਾਲ ਵਧੀਆ ਬਣ ਜਾਣਾ। ਸੱਤਰ ਰੁਪਏ, ਬਹੱਤਰ ਸੌ ਸੱਤਰ। ਮਾਲ ਪਝੱਤਰ, ਪਝੱਤਰ ਜਸ਼, ਪਝੱਤਰ, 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 ਬਹੱਤਰ ਸੌ ਪਝੱਤਰ ਰੁਪਏ। ਖੋਲੋ, ਖੋਲੀ ਯਾਰ, ਫੇਰੀ ਵਾਧੇ ਆ। ਬਹੱਤਰ ਸੌ ਪਝੱਤਰ। ਹਾਂ, ਅੱਸੀ, ਪਚਾਸੀ, ਪਚਾਨਵੇਂ ਕਰਾ, ਤਿਹੱਤਰ ਸੌ ਕਰ ਲਾ, ਤਿਹੱਤਰ ਸੌ।
ਪਝੱਤਰ, ਅੱਸੀ ਕਰ ਲੈ। ਪਚਾਨਵੇਂ ਕਰ ਲੈ।
ਹਾਂ, ਤਿਹੱਤਰ ਸੌ।
ਹੁਣ ਰੇਟ ਆ ਗਿਆ।
ਨਹੀਂ, ਰੇਟ ਆ ਗਿਆ।
ਉਹ ਰੇਟ ਆ ਗਿਆ ਲੈ।
ਮੈਂ ਕਿਹਾ ਆ ਗਿਆ ਕੋਈ।
ਖਿਚਾਤੀ ਪੰਜ ਤੋਂ ਪਚਾਨਵੇਂ ਕਰਾਤੇ ਪੂਰੇ।
ਤਿਹੱਤਰ ਸੌ। ਹਾਂਜੀ, ਤਿਹੱਤਰ ਸੌ ਰੁਪਇਆ ਬੋਲਣਾ ਕੋਈ। ਦੇਖੋ ਜੀ।
ਇਹ ਤਿਹੱਤਰ ਸੌ ਰੁਪਏ ਰੇਟ ਹੋਇਆ ਬਾਈ। ਮੂੰਗੀ ਦੀ ਕੁਆਲਿਟੀ ਪਹਿਲਾਂ ਦੇਖ ਲਿਆ ਕਰੋ ਵੀਡੀਓ ਦੇ ਵਿੱਚ। ਜਿਹੜੀ ਐਨ ਹਰੀ ਮੂੰਗੀ ਉਹਦਾ ਰੇਟ ਜ਼ਿਆਦਾ ਜਾਊਗਾ। ਬਾਕੀ ਇਹਦਾ ਤਿਹੱਤਰ ਸੌ ਹੋਇਆ। ਤੇ ਬਾਕੀ ਹੋਰ ਤੁਹਾਨੂੰ ਕੁਆਲਟੀਆਂ ਵਿਖਾਉਂਦੇ ਮੂੰਗੀ ਦੀਆਂ। ਜਿਹੜੀ ਅਗਲੀ ਅਗਲੀ ਢੇਰੀ ਲੱਗਣ ਜਾ ਰਹੀ ਹੈ ਨਾ ਬਈ ਮੂੰਗੀ ਦੀ, ਉਹ ਸਿਰੇ ਦੀ ਕੁਆਲਿਟੀ ਆ, ਤੁਹਾਨੂੰ ਵਿਖਾਉਂਦੇ ਉਹਦਾ ਰੇਟ ਵੀ ਕਿੰਨਾ ਜਾਂਦਾ। ਤੇ ਬਾਕੀ ਜਿਹੜਾ ਸਿਰਾ ਰੇਟ ਅੱਜ ਵੇਖਾਂਗੇ ਕਿੰਨਾ ਚੱਲ। ਸਿਰੇ ਦੀ ਕੁਆਲਿਟੀ ਆ ਗਈ ਆ ਮੂੰਗੀ ਹੁਣ। ਇਹਦਾ ਰੇਟ ਮੇਰੇ ਹਿਸਾਬ ਨਾਲ ਘੱਟੋ ਘੱਟ ਇਹਦਾ ਰੇਟ ਚੁਹੱਤਰ ਚੁਹੱਤਰ ਸੌ ਦੇ ਨੇੜੇ ਤੇੜੇ ਦਾ ਜਾਊਗਾ।
ਸੱਠ, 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 ਸੱਠ ਸੱਠ ਪੈਂਹਠ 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 ਬੋਲਦਾ ਕੋਈ? ਤਿਹੱਤਰ ਸੌ ਪੈਂਹਠ ਰੁਪਏ ਲਿਖੋ ਜੀ ਕਾਲੂ ਰਾਮ ਜੀ। ਆ ਬੋਲੋ ਜੀ, ਬੋਲੋ।
ਲੈ ਬਾਈ, ਤਿਹੱਤਰ ਸੌ ਪੈਂਹਠ ਰੁਪਈਏ ਦਾ ਰੇਟ ਹੋ ਗਿਆ ਬਾਈ। ਮੂੰਗੀ ਮੂੰਗੀ ਐਨ ਸ਼ਾਨਦਾਰ ਕੁਆਲਿਟੀ ਸੀਗੀ ਯਾਰ। ਮੂੰਗੀ ਮੈਂ ਨਾ ਖਾ ਖਾ ਕੇ ਧੁੰਨੀ ਵੱਜਦੀ, ਹਰਾ ਰੰਗ ਆਉਣ ਵਾਲਾ ਕੰਮ ਹੀ ਆ।
ਅਠਾਹਠ ਸੌ ਰੁਪਏ, ਅਠਾਹਠ ਸੌ, ਅਠਾਹਠ ਸੌ। ਦੋਨੇ ਪੱਖੇ ਲੱਗਣੇ ਆ, ਪੰਜ ਛੇ ਗੱਟੇ ਆ। ਅਠਾਹਠ ਸੌ, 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 ਅਠਾਹਠ ਸੌ। ਵਿਜੇ ਆ ਜਾ ਪੁੱਤ। ਅਠਾਹਠ ਸੌ, ਅਠਾਹਠ ਸੌ, ਅਠਾਹਠ ਸੌ, ਅਠਾਹਠ ਸੌ, ਅਠਾਹਠ ਸੌ, ਅਠਾਹਠ ਸੌ, ਪੱਚੀ, ਪੱਚੀ, ਪਚਾਨਵੇਂ, ਪਚਾਨਵੇਂ, ਉਣੱਤਰ ਸੌ, ਉਣੱਤਰ ਸੌ, ਉਣੱਤਰ ਸੌ, ਹਾਂਜੀ, ਪੱਚੀ, ਪੱਚੀ, ਹਾਂਜੀ, ਤੀਹ, ਤੀਹ, ਪਚਾਨਵੇਂ, ਪਚਾਨਵੇਂ, ਸੱਤ ਹਜ਼ਾਰ, ਸੱਤ ਹਜ਼ਾਰ, ਸੱਤ, ਪੰਜ, ਪੰਜ, ਦਸ, ਦਸ, ਚਾਲੀ, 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 ਚਾਲੀ। ਦੋਨੋਂ ਪੱਖੇ ਲੱਗਣੇ ਵਿਜੇ। ਸੱਤ ਹਜ਼ਾਰ ਚਾਲੀ, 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 ਮੱਖਣ ਚਾਲੀ, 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 ਸੱਤ ਹਜ਼ਾਰ ਚਾਲੀ, ਪੰਜ ਛੇ ਪੰਜਾਹ ਕਰੋ ਜੀ। ਉਹ ਖਿਲਰੂਗੀ ਪੱਖਾ ਲੱਗ। ਪੰਜਾਹ ਕਰੋ ਜੀ। ਪੰਜਾਹ, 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 ਪਚਾਨਵੇਂ, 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 ਇਕਹੱਤਰ ਸੌ, ਇਕਹੱਤਰ ਸੌ, ਪੰਜਾਹ, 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 ਇਕਹੱਤਰ ਸੌ ਪੰਜਾਹ, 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 ਪੰਜਾਹ। ਮੇਰੇ ਨਾਲ ਅੱਖ ਮਿਲਾ। ਇਕਹੱਤਰ ਸੌ ਪੰਜਾਹ, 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 ਪੰਜਾਹ ਬੋਲਣਾ। ਇਕਹੱਤਰ ਸੌ ਪੰਜਾਹ ਰੁਪਏ ਜਾਂਦੀ ਹੈ। ਇਕਹੱਤਰ ਸੌ ਪੰਜਾਹ, ਪਚਵੰਜਾ, ਪਚਵੰਜਾ, ਹਾਂ, ਸੱਠ, ਸੱਠ, ਪੈਂਹਠ, ਸੱਤਰ, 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 ਇਕਹੱਤਰ ਸੌ ਸੱਤਰ ਰੁਪਏ ਬੋਲਦਾ ਕੋਈ? ਇਕਹੱਤਰ ਸੌ ਸੱਤਰ ਰੁਪਏ ਲਿਖੋ ਜੀ। ਕਿੱਧਰ ਲਿਖਣੀ ਹੈ? ਕਾਲੂ ਰਾਮ, ਕਾਲੂ ਰਾਮ ਕੇ ਅੰਦਰ ਆਓ ਜੀ।
ਇਹ ਵੇਖੀਏ ਬਾਈ, ਇਕਹੱਤਰ ਸੌ ਸੱਤਰ ਰੁਪਈਏ ਨੂੰ ਵਾਲੇ ਪੱਖਾ ਪੁੱਖਾ ਲੱਗਣ ਵਾਲਾ ਰਹਿੰਦਾ ਸੀਗਾ, ਪੱਖਾ ਪੁੱਖਾ ਲੱਗ ਕੇ ਦੋ ਪੱਖੇ ਲੱਗਦੇ ਆ ਨਾ। ਇਕਹੱਤਰ ਸੌ ਸੱਤਰ ਰੁਪਈਏ ਦਾ ਰੇਟ ਹੋ ਗਿਆ ਬਾਈ। ਤੇ ਆਜੋ ਅਗਲੀ ਢੇਰੀ ਵੇਖਦੇ। ਇੱਧਰ ਸ਼ਾਨਦਾਰ ਕੁਆਲਟੀਆਂ ਪਈਆਂ ਯਾਰ ਸਾਰੀਆਂ। ਇੱਥੋਂ ਸਿਰਾ ਰੇਟ ਅੱਜ ਨਿਕਲ ਆਉਣਾ ਬਾਈ। ਕੁਆਲਿਟੀ ਆ ਵੀ ਸ਼ਾਨਦਾਰ ਆ ਬਾਈ, ਵਧੀਆ ਕੁਆਲਿਟੀ ਆ ਨਾ, ਤੋਤੇ ਰੰਗਾ ਰੰਗ ਹੀ ਲੱਗਦਾ।
ਤੇ ਆ ਤੇ ਦੋਨੇ ਪੱਖੇ ਲੱਗਣੇ ਨੂੰ ਵੀ ਜੀ। ਆ ਬੋਲੋ ਜੀ, ਬੋਲੋ, ਬੋਲ ਰਤਨ ਕੀ ਮੈਂ ਬੋਲਾਂ। ਅਠਾਹਠ ਸੌ ਰੁਪਏ, ਅਠਾਹਠ ਸੌ, ਸੱਤ ਹਜ਼ਾਰ, ਸੱਤ ਹਜ਼ਾਰ, ਸੱਤ ਹਜ਼ਾਰ, ਸੱਤ ਹਜ਼ਾਰ, ਸੱਤ ਹਜ਼ਾਰ। ਦੋਨੋਂ ਪੱਖੇ ਲੱਗਣੇ, ਦੋਨੋਂ ਪੱਖੇ ਲੱਗਣੇ, ਛੇ ਸੱਤ ਕੱਟੇ ਆ। ਸੱਤ, ਸੱਤ ਹਜ਼ਾਰ, ਸੱਤ ਹਜ਼ਾਰ, ਹਾਂਜੀ, ਸੱਤ ਹਜ਼ਾਰ, ਸੱਤ ਹਜ਼ਾਰ, ਹਾਂਜੀ, ਬਹੱਤਰ ਸੌ ਰੁਪਏ, ਬਹੱਤਰ ਸੌ, ਬਹੱਤਰ ਸੌ, ਬਹੱਤਰ ਸੌ, ਹਾਂਜੀ, ਪੰਜ, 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 ਹਾਂਜੀ, ਦਸ, ਦਸ, ਪੱਚੀ ਰੁਪਏ, ਪੱਚੀ, ਤੀਹ, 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 ਪੈਂਤੀ, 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 ਚਾਲੀ, ਚਾਲੀ, ਪੰਜਾਹ, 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 ਪਚਵੰਜਾ, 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 ਸੱਠ, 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 ਪੈਂਹਠ, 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 ਸੱਤਰ, ਸੱਤਰ, ਪਝੱਤਰ, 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 ਅੱਸੀ, ਅੱਸੀ, ਪਚਾਸੀ, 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 ਪਚਾਸੀ ਬੋਲੇ। ਪਚਾਸੀ ਰੁਪਏ ਲਿਖੋ ਜੀ ਕਾਲੂ ਰਾਮ ਜੀ। ਆਓ ਜੀ ਯਾਰ।
ਦੋ ਸੌ ਰੁਪਈਏ ਦਾ ਵੱਟਾ ਲੱਗਿਆ ਬਾਈ ਮੂੰਗੀ ਮਗਰ। ਦੋ ਸੌ ਰੁਪਈਏ ਜਿਹੜਾ ਸਿਰਾ ਰੇਟ ਆ, ਜਿਹੜਾ ਦੋ ਸੌ ਰੁਪਈਏ ਘਟਿਆ। ਤਿਹੱਤਰ ਸੌ ਦੇ ਨੇੜੇ ਤੇੜੇ ਜਿਹੜੇ ਰੇਟ ਆ ਬਾਈ ਚੱਲ ਰਹੇ ਆ, ਤੇ ਆਮ ਜਿਹੜੇ ਉਦੋਂ ਚੱਲੇ ਸੀ ਛਿਹੱਤਰ ਸੌ, ਪਝੱਤਰ ਸੌ ਤੱਕ ਹਨਾ, ਛਿਹੱਤਰ, ਦੋ ਸੌ ਦਾ ਫਰਕ ਪੈ ਗਿਆ ਬਾਈ।
ਸੱਤ ਹਜ਼ਾਰ ਰੁਪਏ, ਸੱਤ ਹਜ਼ਾਰ ਰੁਪਏ, ਸੱਤ ਹਜ਼ਾਰ, ਸੱਤ ਹਜ਼ਾਰ, ਸੱਤ ਹਜ਼ਾਰ। ਦੋਨੋਂ ਪੱਖੇ ਲੱਗਣੇ ਆ। ਸੱਤ ਹਜ਼ਾਰ, ਸੱਤ ਹਜ਼ਾਰ, ਪੰਜ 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 ਪੰਜ, ਦੋਨੋਂ ਪੱਖੇ ਲੱਗਣੇ ਆ ਜੀ। ਸੱਤ ਹਜ਼ਾਰ, ਪੰਜ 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 ਪੰਜ। ਉਹ ਸਾਰਾ ਕੁਝ ਹੋਊਗਾ, ਤੈਨੂੰ ਕਹਿਦਾ ਯਾਰ।
ਇਹਦਾ ਪੱਕੇ ਵੀ ਲੱਗ।
ਪੰਜ ਬੋਲੀ।
ਚੱਲ ਪੰਜਾਹ ਕਰ ਫਿਰ।
ਪੰਜਾਹ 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 ਪੰਜਾਹ, ਸੱਤ ਹਜ਼ਾਰ ਪੰਜਾਹ ਪੰਜਾਹ ਪੰਜਾਹ, ਪਚਵੰਜਾ ਪਚਵੰਜਾ, ਪਚਾਨਵੇਂ ਪਚਾਨਵੇਂ, ਇਕਹੱਤਰ ਸੌ, ਇਕਹੱਤਰ ਸੌ, ਪੰਜ ਪੰਜ, ਦਸ, ਪੰਜਾਹ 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 ਪੰਜਾਹ, ਇਕਹੱਤਰ ਸੌ ਪੰਜਾਹ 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 ਪੰਜਾਹ, ਇਕਹੱਤਰ ਸੌ ਪੰਜਾਹ ਆਈਏ ਸਾਰੇ।
ਪਚਾਨਵੇਂ ਕਰ ਦੇ। ਪੰਜ ਕਰ। ਪੰਦਰਾਂ।
ਇਕਹੱਤਰ ਸੌ ਪੰਜਾਹ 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 ਬੋਲਣਾ ਵੀ ਤੇਰਾ ਮਾਨ ਹੈਗਾ, ਮੈਨੂੰ ਪਤਾ ਹੈ, ਤੇਰੀ ਮੰਡੀ ਹੈ।
ਕੀ ਹੋਇਆ?
ਇਕਹੱਤਰ ਸੌ ਪੰਜਾਹ ਬੋਲਦਾ ਕੋਈ? ਇਕਹੱਤਰ ਸੌ ਪੰਜਾਹ ਲਿਖੋ ਜੀ ਵਿਜੇ ਜੀ।
ਇਹ ਇਕਹੱਤਰ ਸੌ ਪੰਜਾਹ ਰੁਪਏ ਹੋ ਗਈ ਆ ਬਾਈ। ਤੇ ਪਿਛਲੀ ਬਾਈ ਮੇਰੇ ਹਿਸਾਬ ਨਾਲ ਬਹੱਤਰ ਸੌ ਪਚਾਸੀ ਹੋਈ ਸੀ, ਆਪਾਂ ਨੂੰ ਭੁਲੇਖਾ ਲੱਗ ਗਿਆ ਤਿਹੱਤਰ ਸੌ ਪਚਾਸੀ। ਤੇ ਤਿਹੱਤਰ ਸੌ ਦੇ ਨੇੜੇ ਤੇੜੇ ਜਿਹੜੇ ਸਮਥਿੰਗ ਰੇਟ, ਸਿਰਾ ਰੇਟ ਜਿਹੜੇ ਤਿਹੱਤਰ ਸੌ ਦੇ ਨੇੜੇ ਤੇੜੇ ਅੱਜ ਚੱਲ ਰਹੇ ਆ ਬਾਈ। ਦੋਏ ਅਗਲੀ ਢੇਰੀ ਆ ਜਿਹੜੀ ਉਹ ਵੇਖਦੇ ਆ, ਤੇ ਸਿਰਾ ਅੱਜ ਤਿਹੱਤਰ ਸੌ ਦੇ ਨੇੜੇ ਤੇੜੇ ਜਿਹੜਾ ਰੇਟ ਚੱਲਿਆ ਬਾਈ, ਤੇ ਸਿਰਾ ਰੇਟ ਵਾਧਾ ਕਿ ਨਹੀਂ ਦੇਖਦੇ ਆ। ਆਹ ਕੁਆਲਿਟੀ ਬਹੁਤ ਵਧੀਆ ਬਾਈ ਯਾਰ।
ਕੀ ਬਾ ਬੋਲੀ ਹੈ ਜੀ?
ਕੀ ਚਾਲੀ ਗੱਟੇ?
ਹਾਂਜੀ, ਅਠਾਰਾਂ ਸੌ ਰੁਪਇਆ ਜੀ, ਅਠਾਰਾਂ ਸੌ ਰੁਪਇਆ ਜੀ,
ਬਹੱਤਰ ਸੌ ਬੋਲੇ, ਬਹੱਤਰ ਸੌ।
ਬਹੱਤਰ ਸੌ ਤੋਂ ਸ਼ੁਰੂ ਕੰਮ ਆ।
ਬਹੱਤਰ ਸੌ ਰੁਪਏ ਜੀ, ਤਿਹੱਤਰ ਸੌ ਰੁਪਇਆ ਜੀ, ਤਿਹੱਤਰ ਸੌ, ਤਿਹੱਤਰ ਸੌ, ਤਿਹੱਤਰ ਸੌ, ਪੰਜ ਰੁਪਏ, ਪੰਜ ਪੰਜ, ਪੱਚੀ ਰੁਪਏ, ਪੱਚੀ ਰੁਪਏ, ਤਿਹੱਤਰ ਸੌ ਪੱਚੀ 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 ਪੱਚੀ, ਹਾਂਜੀ, ਤੀਹ ਤੀਹ ਤੀਹ, ਪੈਂਤੀ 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 ਪੈਂਤੀ, ਬੋਲ ਬੰਦੇ ਬੱਚੀ ਹੈ, ਪੈਂਤੀ ਪੈਂਤੀ ਪੈਂਤੀ, ਚਾਲੀ ਚਾਲੀ, ਪੰਜਾਹ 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 ਪੰਜਾਹ, ਐਵੇਂ ਲੜ ਪੂਗਾ ਪੰਜਾਹ, ਸਾਡੀ ਭਰਜਾਈ ਲੜ ਪਈ ਫਿਰ ਕੀ ਕਰਾਂਗੇ?
ਤਿਹੱਤਰ ਸੌ, ਤਿਹੱਤਰ ਸੌ ਪੱਖਾ ਲਾ ਕੇ। ਪੱਚੀ ਰੁਪਏ, ਪੈਂਤੀ ਰੁਪਏ, ਪੰਜਾਹ ਰੁਪਏ,
ਪਚਵੰਜਾ ਪਚਵੰਜਾ, ਸੱਠ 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 ਸੱਠ, ਪੈਂਹਠ ਪੈਂਹਠ, ਸੱਤਰ ਸੱਤਰ, ਪਝੱਤਰ ਪਝੱਤਰ, ਅੱਸੀ ਹੈ, ਚੁਹੱਤਰ ਸੌ ਰੁਪਏ, ਚੁਹੱਤਰ ਸੌ,
ਸੱਠ ਕਰ, ਸੱਤਰ ਕਰ, ਅੱਸੀ ਕਰ, ਚੁਹੱਤਰ ਸੌ ਕਰ ਬਾਊ ਯਾਰ, ਚੁਹੱਤਰ ਸੌ ਕਰ। ਡਰਦਾ ਕਾ ਤੂੰ ਸਿਰਾ ਇਹੀ ਚੱਲ ਗਿਆ ਬਾਈ,
ਚੁਹੱਤਰ ਸੌ, ਉਹ ਖਲਾਰ ਨਾ ਵੀ ਇਹਨੂੰ।
ਹਨਾ,
ਹੈ?
ਚੁਹੱਤਰ ਸੌ ਪੈਂਤੀ ਪੈਂਤੀ
ਆ ਸਿਰਾ ਚੱਲ ਗਿਆ।
ਹਾਂ,
ਚੁਹੱਤਰ ਸੌ, ਚੁਹੱਤਰ ਸੌ, ਚੁਹੱਤਰ ਸੌ, ਚੁਹੱਤਰ ਸੌ, ਚੁਹੱਤਰ ਸੌ, ਪੰਜ ਪੰਜ ਪੰਜ, ਦਸ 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 ਦਸ, ਉਹ ਮਾਲ ਬਣ ਜਾਣਾ।
ਦਸ ਰੁਪਏ।
ਦਸ ਦਸ, ਮੇਰੇ ਨਾਲ ਅੱਖ ਬਣਾ ਲੈ। ਦਸ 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 ਦਸ, ਚੁਹੱਤਰ ਸੌ ਦਸ ਕਾਕੇ ਬੋਲਣਾ। ਚੁਹੱਤਰ ਸੌ ਦਸ ਹੈ, ਮਨ ਕਹਿੰਦਾ ਚੁਹੱਤਰ ਸੌ ਦਸ ਜਾਂਦੀ ਹੈ, ਤੇਰਾ ਮਨ ਅਜੇ ਹੈਗੀ ਆ ਕਰਸ ਹੈ। ਚੁਹੱਤਰ ਸੌ ਦਸ ਸਲਾਹ ਕਰ ਲੈ, ਆ ਗਿਆ ਪੁੱਤ। ਚੁਹੱਤਰ ਸੌ ਦਸ ਰੁਪਏ ਬੋਲਦਾ ਕੋਈ?
ਲਿਖੋ ਜੀ।
ਚੁਹੱਤਰ ਸੌ ਦਸ ਪੁੱਤਰ ਕਿੱਧਰ ਲਿਖਣੀ ਦੱਸ?
ਵਿਜੇ ਕੁਮਾਰ।
ਵਿਜੇ ਕੁਮਾਰ।
ਚੁਹੱਤਰ ਸੌ ਦਸ ਰੁਪਈਏ ਬਾਈ ਇਹ ਮੂੰਗੀ ਵਗ ਗਈ ਆ। ਸਿਰਾ ਰੇਟ ਵੀ ਚੁਹੱਤਰ ਸੌ ਦਸ ਰੁਪਈਏ ਹਾਲੇ ਤੱਕ ਚੱਲੀ ਜਾਂਦਾਗਾ, ਵੇਖਦੇ ਬਾਕੀ ਸਿਰਾ ਰੇਟ ਮੇਰੇ ਹਿਸਾਬ ਨਾਲ ਅੱਜ ਚੁਹੱਤਰ ਸੌ ਰੁਪਈਏ ਚੱਲੂਗਾ ਬਾਈ। ਪਹਿਲਾਂ ਤਿਹੱਤਰ ਸੌ ਚੱਲੀ ਜਾਂਦਾ ਸੀਗਾ ਰੇਟ ਸਿਰਾ, ਤੇ ਹੁਣ ਚੁਹੱਤਰ ਸੌ ਦਸ ਰੁਪਈਏ ਅੱਜ ਦਾ ਸਿਰਾ ਰੇਟ ਹੋ ਗਿਆ ਬਾਈ। ਅੱਜ ਹੈਗਾ ਜਾਣੀ ਦਿਨ ਸ਼ੁੱਕਰਵਾਰ ਬਾਈ।
ਸੱਤ ਹਜ਼ਾਰ ਇਕਹੱਤਰ ਸੌ ਰੁਪਏ, ਇਕਹੱਤਰ ਸੌ। ਉਹ ਨਹੀਂ ਹਾਲੇ ਕੀ ਹੋਇਆ? ਪੱਚੀ ਰੁਪਏ ਚੱਲ, ਪੱਚੀ ਪੱਚੀ, ਇਕਹੱਤਰ ਸੌ, ਇਕਹੱਤਰ ਸੌ, ਦਸ, ਪੰਦਰਾਂ, ਵੀਹ, ਪੱਚੀ, ਪੰਜਾਹ, ਪਚਵੰਜਾ, ਸੱਠ ਸੱਠ, ਇਕਹੱਤਰ ਸੌ ਸੱਠ ਮਹਿੰਦੀ ਹੈ, ਇਕਹੱਤਰ ਸੌ ਸੱਠ, ਇਕਹੱਤਰ ਸੌ ਪੈਂਹਠ ਪੈਂਹਠ, ਜੈਸ਼ ਬੋਲਿਆ ਕਰੋ, ਇਕਹੱਤਰ ਸੌ ਪੈਂਹਠ
ਓਏ ਇਕਹੱਤਰ ਸੌ ਕਹਦੇ। ਉਹ ਤਾਂ ਲੱਗਣਗੇ, ਉਹ ਤਾਂ ਪਤਾ ਹੀ ਹੈ।
ਬਹੱਤਰ ਸੌ ਪੈਂਹਠ, ਪੈਂਹਠ, ਬਹੱਤਰ ਸੌ ਪੈਂਹਠ, ਸੱਤਰ, ਸੱਤਰ, ਹਾਂ ਹਾਂ, ਕੈਪਸੂਲ ਹੀ ਲੱਗੂ, ਬੇਫਿਕਰ ਹੈ।
ਉਹ ਕੈਪਸੂਲ ਹੈਗਾ ਪੱਕਾ? ਹਾਂ ਮੈਂ ਫਿਰ
ਸੱਤਰ, ਸੱਤਰ, ਪਝੱਤਰ, ਪਝੱਤਰ, ਸੱਤਰ ਸੌ ਕਰ ਦੇਣਗੇ ਜਮਾ ਕਰ ਦੂੰਗਾ। ਪਚਾਨਵੇਂ, ਪਚਾਨਵੇਂ, ਬਹੱਤਰ ਸੌ ਰੁਪਏ, ਬਹੱਤਰ ਸੌ, ਬਹੱਤਰ ਸੌ ਦਸ ਰੁਪਏ, ਬਹੱਤਰ ਸੌ ਦਸ, ਦਸ, ਬਹੱਤਰ ਮੰਦੀ ਹੋਏ, ਬਹੱਤਰ ਸੌ ਦਸ, ਬਹੱਤਰ ਸੌ ਦਸ, ਕੀ ਲਾਉਂਗੇ?
ਦਿਖਾ ਦੇ।
ਬਹੱਤਰ ਸੌ ਦਸ, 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 ਬਹੱਤਰ ਫੇਰ ਨੂੰ ਬੱਤੀ ਬੱਤੀ ਕਰ ਦੂੰਗਾ।
ਜਿੰਦੀ ਬਹੁਤ ਹੈ, ਕਿੱਥੋਂ ਕਰ ਲੈਣਗੇ?
ਬਹੱਤਰ ਸੌ ਦਸ, ਦਸ।
ਨਹੀਂ ਨਹੀਂ।
ਨਹੀਂ ਲੜੂਗਾ, ਹੋਰ ਕੌਣ ਲੜੂਗਾ? ਬਹੱਤਰ ਸੌ ਦਸ, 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 ਬਹੱਤਰ ਸੌ ਦਸ। ਹਾਂ ਬਈ ਦਸ ਬੋਲਿਆ ਕਰੋ।
ਦਸ ਬਾਰਾਂ ਕੱਟੇ ਐ।
ਵੀਹ ਪੱਚੀ ਕੱਟਿਆ, ਦਸ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਲੀ, ਬਹੱਤਰ ਸੌ ਚਾਲੀ, ਚਾਲੀ ਰੁਪਏ ਮੰਦੀ ਡੇਰੀ ਵਾਲੇ, ਬਹੱਤਰ ਸੌ ਚਾਲੀ, ਚਾਲੀ ਲਿਖਾਈਏ, ਬਹੱਤਰ ਸੌ ਚਾਲੀ ਰੁਪਏ ਲਿਖੋ ਜੀ, ਬਹੱਤਰ ਸੌ ਚਾਲੀ ਰੁਪਏ।
ਬਹੱਤਰ ਸੌ ਚਾਲੀ ਰੁਪਈਏ ਬਾਈ ਸਿਰਾ ਰੇਟ ਅੱਜ ਚੱਲਿਆ ਬਾਈ ਜੀ ਚੁਹੱਤਰ ਸੌ ਦਸ ਰੁਪਈਏ। ਤੇ ਬਾਕੀ ਹੋਰ ਢੇਰੀਆਂ ਪੰਜਾਂ ਵਾਲੇ ਹੋਰ ਢੇਰੀਆਂ ਦਾ ਰੇਟ ਵੇਣੇ ਆ ਵੀ ਚੁਹੱਤਰ ਸੌ ਤੋਂ ਟੱਪ ਦਾ ਰੇਟ ਕਿ ਨਹੀਂ। ਬਾਕੀ ਵੀਡੀਓ ਪੂਰੀ ਵੇਖਿਓ ਨਾ ਤੁਸੀਂ, ਕਮੈਂਟ ਪਹਿਲਾਂ ਕਰ ਦਿਓ ਵੀ ਤੁਹਾਨੂੰ ਕੀ ਲੱਗਦਾ ਵੀ ਕਮੈਂਟ ਅੱਗੇ ਜਾ ਕੇ ਰੇਟ ਆ ਜਿਹੜਾ ਮੂੰਗੀ ਦਾ ਵਧਿਆ ਚੁਹੱਤਰ ਸੌ ਤੋਂ ਜਾਂ ਇਹੀ ਸਿਰਾ ਚੱਲਿਆ। ਕਮੈਂਟ ਕਰੋ, ਪੂਰੀ ਵੀਡੀਓ ਵੇਖਣੀ ਨਹੀਂ ਬਾਈ ਤੁਸੀਂ ਪਹਿਲਾਂ, ਕਿਉਂਕਿ ਮੁੜ ਕੇ ਤੁਸੀਂ ਪੂਰੀ ਵੀਡੀਓ ਵੇਖ ਕੇ ਤਾਂ ਕਮੈਂਟ ਕਰ ਹੀ ਦੇਣਾਗਾ। ਤੇ ਪਹਿਲਾਂ ਕਮੈਂਟ ਕਰਨਾ ਬਾਈ ਪੂਰੀ ਵੀਡੀਓ ਵੇਖਣ ਤੋਂ ਪਹਿਲਾਂ ਪਹਿਲਾਂ ਵੀ ਚੁਹੱਤਰ ਸੌ ਤੋਂ ਰੇਟ ਆ ਜਿਹੜਾ ਅੱਗੇ ਵੀਡੀਓ ਦੇ ਵਿੱਚ ਵਧਿਆ ਕਿ ਨਹੀਂ ਬਾਈ।
ਹਾਂਜੀ ਬੋਲੋ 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 ਯਾਰ। ਯਾਸ਼ਾ ਆ ਗਈ, ਵਿਜੇ ਬਾਬੂ ਆ ਗਈ, ਕੀ ਹੋ ਗਿਆ ਵਿਜੇ? ਆਓ ਯਾਰ, ਆ ਜਾਓ, ਆ ਜਾਓ, ਆ ਜਾਓ ਬਾਬੂ ਜੀ, ਆ ਜਾਓ। ਕਿੰਨੀ ਕੁ ਗਿੱਲੀ ਹੈ ਲੈ। ਹਾਂ ਸੁੱਕੀ। ਹਾਂਜੀ ਪਰੇ ਕਰ ਦੋ ਵੀ ਲੈ ਕਈਆ ਲਿਆ, ਉਹ ਕਈਆ ਲੈ ਕੇ ਖੜੇ ਆ ਤੈਨੂੰ ਕਈਆ ਲਿਆ।
ਕਈ ਹੁਣੇ ਵੱਜਣੀ ਹੈ ਬੋਲੀ ਦੱਸ।
ਅਠਾਹਠ ਸੌ, ਅਠਾਹਠ ਸੌ ਰੁਪਏ ਜੀ, ਅਠਾਹਠ ਸੌ ਰੁਪਏ, ਅਠਾਹਠ ਸੌ ਰੁਪਏ, ਪੰਜ ਰੁਪਏ, ਪੰਜ ਰੁਪਏ ਹਲੇ ਕੀ ਹੋਇਆ? ਅਠਾਹਠ ਸੌ ਪੰਜ, ਪੰਜ, ਪੰਜ ਲਿਖਾਈ ਦੇਣੀ ਖਿੱਚੇ ਬਾਹਰ ਲੈਣੀ।
ਉਣਹੱਤਰ ਸੌ ਪੰਜ ਬੋਲਣਾ।
ਉਣਹੱਤਰ ਸੌ ਪੰਜ, ਉਣਹੱਤਰ ਸੌ ਪੰਜ, ਦਸ, ਸੱਤ ਹਜ਼ਾਰ, ਪੰਜ, ਇਕਹੱਤਰ ਸੌ ਪੰਜ, ਇਕਹੱਤਰ ਸੌ ਪੰਜ।
ਸੱਤ ਹਜ਼ਾਰ, ਇਕਹੱਤਰ ਸੌ ਰੁਪਏ। ਹੋਰ ਪੁੱਛੋ।
ਵਧੀਆ ਤੇਰੀ ਕੀ ਲਏਗਾ ਵੀ? ਇਕਹੱਤਰ ਸੌ ਪੰਜ, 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 ਦਸ, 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 ਇਕਹੱਤਰ ਸੌ ਦਸ, ਦਸ ਰੁਪਏ, ਦਸ ਰੁਪਏ ਹੋ ਜਾਏਗਾ ਯਾਰ। ਇਕਹੱਤਰ ਸੌ ਦਸ ਕਾ ਕੀ ਹੋਇਆ? ਇਕਹੱਤਰ ਸੌ ਦਸ, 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 ਹਾਂ ਵੀ ਦਸ, ਇਕਹੱਤਰ ਸੌ ਦਸ ਮੰਦੀ ਤੇਰੀ, ਇਕਹੱਤਰ ਸੌ ਦਸ ਕੋਈ ਨਹੀਂ ਬੋਲੀ ਹੈ ਦਿਖਾਊਂਗਾ।
ਅੱਗੇ ਕੋਈ ਹੈ ਕੋਈ ਢੇਰੀ ਹੈਗੀ ਆ ਬੰਦੇ ਸੁਣਦੇ
ਇਕਹੱਤਰ ਸੌ ਦਸ ਰੁਪਏ ਦਿਖਾਉਣਾ, ਦਿਖਾਉਣਾ। ਹਾਂਜੀ, ਇਕਹੱਤਰ ਸੌ ਦਸ, ਪੰਦਰਾਂ, ਪੰਦਰਾਂ ਕੀ ਹੋਇਆ ਤੇਰੀ? ਇੰਨੀ ਵਧੀਆ ਤੇਰੀ ਹੈ। ਪੰਦਰਾਂ ਰੁਪਏ ਕੀ ਕਰਦੇ ਆ? ਉਹ ਬੋਲ ਵੀਹ ਰੁਪਏ, ਵੀਹ, ਵੀਹ ਰੁਪਏ, ਵੀਹ ਰੁਪਏ, ਇਕਹੱਤਰ ਸੌ ਵੀਹ ਲਿਖਾਈਏ ਬੱਪੂ, ਇਕਹੱਤਰ ਸੌ ਵੀਹ ਮੰਦੀ ਹੈ। ਰਮੇਸ਼, ਇਕਹੱਤਰ ਸੌ ਵੀਹ ਮੰਦੀ ਤੇਰੀ ਲਿਖਾ ਦੇਣੀ ਹੈ। ਇਕਹੱਤਰ ਸੌ ਵੀਹ, ਪੱਚੀ, ਪੱਚੀ, ਪੱਚੀ ਮੰਦੀ ਤੇਰੀ ਹੈ।
ਇਹ ਘੰਟਾ ਵੀ ਲਾ ਦੋ।
ਪੱਚੀ, ਆ ਕਿਹਦੇ ਆ ਯਾਰ? ਪੱਚੀ, ਤੀਹ, ਤੀਹ, ਤੀਹ ਰੁਪਏ ਕੌਣ ਬੋਲਿਆ? ਤੀਹ, ਪੈਂਤੀ, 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 ਮੰਦੀ ਤੇਰੀ ਹੈ, ਪੈਂਤੀ ਰੁਪਏ ਲੈ, ਪੈਂਤੀ, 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 ਇਕਹੱਤਰ ਸੌ ਪੈਂਤੀ ਉਧਰ, ਪੈਂਤੀ, ਪੈਂਤੀ ਤੁਹਾਡੀ ਬੋਲੀ ਹੈ।
ਬਾਈ ਇੱਧਰ ਨਹੀਂ, ਆਪਣੀ ਪਈ ਹੈ।
ਪੈਂਤੀ, ਪੈਂਤੀ, ਚਾਲੀ, ਚਾਲੀ, ਚਾਲੀ ਬੋਲਿਆ ਕਰੋ ਯਾਰ ਖੁੱਲ ਕੇ। ਚਾਲੀ, ਚਾਲੀ, ਇੱਕ ਵਾਰੀ ਬੋਲ ਕੇ ਚੁੱਪ ਕਰ ਜਾਂਦੇ ਹੋ। ਚਾਲੀ, ਇਕਹੱਤਰ ਸੌ ਚਾਲੀ ਮੰਦੀ ਹੈ, ਉਧਰ ਉਧਰ ਬੋਲੀ ਹੈ।
ਤੇ ਲਿਖਾ ਦੇ ਨੂੰ।
ਪੰਤਾਲੀ ਰੁਪਏ, ਪੰਤਾਲੀ, ਪੰਤਾਲੀ, ਪੰਜਾਹ, ਪੰਜਾਹ, ਪਚਵੰਜਾ, ਪਚਵੰਜਾ, ਸੱਠ, ਪੈਂਹਠ, ਪੈਂਹਠ, ਇਕਹੱਤਰ ਸੌ ਪੈਂਹਠ, ਪੈਂਹਠ ਲਿਖਾ ਦੇਣੀ ਹੈ, ਲਿਖਾਈਏ।
ਇੱਧਰ ਆਇਓ ਜੀ, ਇੱਧਰ ਇੱਧਰ ਆਇਓ ਆਪਣੇ ਆਪਣੇ।
ਇਕਹੱਤਰ ਸੌ ਪੈਂਹਠ ਰੁਪਏ।
ਆ ਵੀ ਜੇ ਬਾਊ।
ਲੈ ਬਈ ਚੋਬਰੋ, ਇਕਹੱਤਰ ਸੌ ਪੈਂਹਠ ਰੁਪਈਏ ਨੂੰ ਵਿਕ ਗਈ ਆ ਬਾਈ ਇਹ ਮੂੰਗੀ, ਇਕਹੱਤਰ ਸੌ ਪੈਂਹਠ ਰੁਪਈਏ। ਸਿਰਾ ਹਾਲੇ ਤੱਕ ਚੁਹੱਤਰ ਸੌ ਦਸ ਚੱਲੀ ਜਾਂਦਾ ਤੇ ਅਗਲੀਆਂ ਢੇਰੀਆਂ ਵਾਲੇ ਕਾਫੀ ਪਈਆਂ। ਦੱਸੋ ਬਈ ਰੇਟ ਆ ਜਿਹੜਾ ਵਧੂਗਾ ਕਿ ਇੱਥੇ ਖੜਾ ਰਹੂਗਾ ਬਾਈ? ਆਜੋ ਅਗਲੀ ਢੇਰੀ ਦੀ ਰੇਟ ਵੇਹਣੇ ਆ ਬਾਈ।
ਦਸ, ਪੰਦਰਾਂ ਜੀ, ਪੰਦਰਾਂ ਰੁਪਏ, ਪੰਦਰਾਂ ਰੁਪਏ, ਵੀਹ ਜੀ, ਦੋ ਬੱਲੇ ਬਾਜੀ, ਵੀਹ ਜੀ, ਪੱਚੀ ਜੀ, ਤੀਹ, ਪੈਂਤੀ, ਚਾਲੀ, ਪੰਤਾਲੀ ਜੀ, ਪੰਜਾਹ ਜੀ, ਪਚਵੰਜਾ ਜੀ, ਸੱਠ, ਪੈਂਹਠ ਜੀ, ਪੈਂਹਠ ਜੀ, ਬਹੱਤਰ ਤੋਂ ਪੈਂਹਠ ਯਾਰ ਕੀ ਹੋਇਆ ਵੀ ਜੇ ਬਾਊ ਯਾਰ, ਉਹ ਭਾਂ ਗਿੱਲਾ ਲੈ ਗਿਆ ਬਗਲ। ਤਿਹੱਤਰ ਸੌ ਰੁਪਏ ਜੀ, ਤਿਹੱਤਰ ਸੌ ਰੁਪਏ ਜੀ, ਪੰਜ ਰੁਪਏ ਜੀ, ਖੜੀ ਆ ਬਾਊ ਜੀ, ਪੰਜ ਰੁਪਏ ਜੀ, ਪੰਜ ਰੁਪਏ ਜੀ, ਬਾਊ ਜੀ ਪੰਜ ਹੋ ਗਏ ਜੀ। ਦਸ, ਪੰਦਰਾਂ ਜੀ, ਵੀਹ ਜੀ, ਪੰਜਾਹ ਰੁਪਏ, ਤਿਹੱਤਰ ਸੌ ਪੰਜਾਹ ਜੀ, ਪੰਜਾਹ ਰੁਪਏ ਜੀ, ਪੰਜਾਹ ਜੀ, ਸੱਤਰ ਪੰਜਾਹ, ਪਚਵੰਜਾ ਜੀ, ਪਚਵੰਜਾ ਰੁਪਏ ਜੀ, ਹਾਂ ਬਾਈ ਪਚਵੰਜਾ ਜੀ, ਪਚਵੰਜਾ ਰੁਪਏ ਜੀ, ਹਾਂਜੀ ਬੋਲਿਆ ਕਿਸੇ ਜੀ, ਤਿਹੱਤਰ ਸੌ ਪਚਵੰਜਾ ਰੁਪਏ ਬੋਲਿਆ ਜੀ ਕਿਤੇ। ਪਰ ਅਗਰ ਉਹ ਕਿਹੜੀ ਹੈ ਬਾਈ ਕਿਤੇ ਜੀ ਜ਼ਿਮੀਦਾਰ ਵੀ।
ਤਿਹੱਤਰ ਸੌ ਪਚਵੰਜਾ ਰੁਪਈਏ ਬਾਈ ਇਹਦਾ ਰੇਟ ਹੋ ਗਿਆ। ਤੇ ਤੁਹਾਨੂੰ ਦੱਸ ਦਈਏ ਵੀ ਤਿਹੱਤਰ ਸੌ ਪਚਵੰਜਾ, ਤਿਹੱਤਰ ਸੌ, ਚੁਹੱਤਰ ਸੌ ਦਸ ਰੁਪਈਏ ਸਿਰਾ ਰੇਟ ਆ। ਇੰਨੇ ਰੇਟ ਆ ਜਿਹੜੇ ਅੱਜ ਚੱਲ ਰਹੇ ਆ ਮੂੰਗੀ ਦੇ ਵਿੱਚ। ਦੋ ਸੌ ਦਾ ਵੱਟਾ ਵੇਖਣ ਨੂੰ ਮਿਲਿਆ ਵੀਰ, ਦੋ ਸੌ ਰੁਪਈਏ ਜਿਹੜੀ ਮੂੰਗੀ ਮੰਦੀ ਹੋਈ ਆ ਪਹਿਲਾਂ ਨਾਲੋਂ। ਬਾਕੀ ਬਈ ਮੂੰਗੀ ਅੱਜ ਥੋੜੀ ਸਲਾਬ ਵਾਲੀ ਵੀ ਆਈ ਆ, ਰੇਟ ਦਾ ਫਰਕ ਉਹਦੇ ਨਾਲ ਵੀ ਪੈ ਜਾਂਦਾ ਬਾਈ।